ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ YouTube channel PROUD TO BE A FARMER ਤੇ। ਉਮੀਦ ਕਰਦਾ ਜੀ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਕਰਨੇ ਆ ਨਿੱਕੇ ਮੋਟੇ ਜਿਹੇ ਕੰਮ। ਸੁਪਰ ਸੀਡਰ ਦਾ ਥੋੜਾ ਜਿਹਾ ਰਹਿ ਗਿਆ ਸੀ, ਜਿਵੇਂ ਇਹਨੂੰ ਲਾ ਦਾਂਗੇ। ਦੋ ਕੁ ਡਿਸਕਾਂ ਰਹਿ ਗਈਆਂ ਸੀ, ਉਹ ਬੈਰਿੰਗ ਚੱਲੇ ਨਹੀਂ ਸੀ, ਇਸ ਕਰਕੇ ਨਵੇਂ ਲਿਆਂਦੇ ਆ। ਇੱਧਰ ਖੜਾ ਝੋਟਾ ਆਪਣਾ, ਨਾਲੇ ਸੁਪਰ ਸੀਡਰ ਚਲਾ ਕੇ ਦੇਖ ਲਾਂਗੇ ਫਿਰ। ਬਾਕੀ ਆ ਚੈੱਕ ਕਰੋ, ਲੱਗਦੀ ਆ ਘੈਂਟ ਗੱਲਬਾਤ ਪੂਰੀ। ਇੱਕ ਆਪਾਂ ਅੱਜ ਆ ਡੰਡੇ ਦਾ ਜੁਗਾੜ ਕਰਨਾ ਆ ਆਪਣੇ ਕੋਲ। ਹੁਣ ਜਿਵੇਂ ਇਹਦੇ ਦੇਖੋ, ਆਹ ਸੀਟ ਬੈਲਟ ਦਿੱਤੀ ਹੁੰਦੀ ਹੈ, ਇਹ ਕਿਹੜਾ ਆਪਾਂ ਯੂਜ਼ ਕਰਦੇ ਆ। ਇਹਦੇ ਦੋ ਨਟ ਨੇ, ਆਹ ਉਰੋਂ ਖੋਲ ਕੇ ਇਹਨੂੰ ਡੰਡੇ ਤੇ ਕੱਸ ਦਾਂਗੇ, ਇਧਰੋਂ ਇਹਨੂੰ ਖੋਲ ਕੇ ਇੱਥੇ ਵੈਲਡ ਕਰ ਦਾਂਗੇ। ਸੋ ਵੀਡੀਓ ਦੇ ਨਾਲ ਬਣੇ ਰਹੋ, ਇਹ ਜੁਗਾੜ ਬਣਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਇੱਧਰ ਸਲੂਨ ਤੋੜ ਰਿਹਾ ਕਰੇਲੇ। ਇਹ ਕਿਹੜੇ ਕਰੇਲੇ ਹੁੰਦੇ ਨੇ? ਬਾੜ ਕਰੇਲੇ ਹਨਾ?
ਬਾੜ ਕਰੇਲੇ।
ਬਾੜ ਕਰੇਲੇ। ਕਹਿੰਦੇ ਜਿਹਦੇ ਚ ਗੁੱਸਾ ਜ਼ਿਆਦੇ ਹੋਵੇ ਉਹਨੂੰ ਆਹ ਕਰੇਲੇ ਖਵਾਵੇ ਹਨਾ।
ਆਹ ਕਰੇਲੇ ਵਾਲੇ ਭਾਈ ਆ ਗਏ।
ਇਹ ਚ ਗੁੱਸਾ ਜ਼ਿਆਦੇ, ਇਹ ਬਹੁਤ ਖਾਂਦਾ। ਬੇਲ ਇਹਦੀ। ਆਹ ਦੇਖੋ, ਜਿਵੇਂ ਆਹ ਤਾਂ ਪੱਕਿਆ ਹੋਇਆ, ਦਿਖਾਉਣੇ ਆ ਤੁਹਾਨੂੰ। ਉਹ ਜਿਵੇਂ ਉਹਦਾ ਹਜੇ ਛੋਟਾ ਹੈ। ਇਹਦਾ ਇੰਨਾ ਕੁ ਸਾਈਜ਼ ਹੁੰਦਾ, ਇਦੂੰ ਥੋੜਾ ਜਿਹਾ ਵੱਡਾ ਹੁੰਦਾ। ਸਬਜ਼ੀ ਇਹਨਾਂ ਦੀ ਬਹੁਤ ਵਧੀਆ ਹੁੰਦੀ ਹੈ। ਇਹ ਸ਼ੂਗਰ ਸ਼ਾਗਰ ਵਾਲੇ ਮਰੀਜ਼ਾਂ ਵਾਸਤੇ ਬਹੁਤ ਵਧੀਆ ਸਬਜ਼ੀ ਹੈ ਇਹ। ਵੈਸੇ ਉੱਦਾਂ ਵੀ ਵਧੀਆ ਸਵਾਦ ਬਣਦੀ ਹੈ। ਸ਼ੂਗਰ ਵਾਲੇ ਮਰੀਜ਼ ਇਹਨੂੰ ਖਾਣ ਤੇ ਉਹਨਾਂ ਦਾ ਸ਼ੂਗਰ ਸਹੀ ਰਹਿੰਦਾ। 14 ਦਾ ਨਟ ਹੈ, 14 ਵਾਲਾ ਪਾਨਾ ਲੈ ਕੇ ਇਹਨੂੰ ਖੋਲਦੇ ਆ। ਇਹ ਕਿਸੇ ਕੰਮ ਤਾਂ ਆਉਂਦੀ ਨਹੀਂ, ਇਹ ਤੋਂ ਆਪਾਂ ਡੰਡੇ ਵਾਲਾ ਕੰਮ ਲੈਂਦੇ ਆ, ਕਿਉਂਕਿ ਆਹ ਜੁਗਾੜ ਜਿਹਾ ਆ, ਪਹਿਲਾਂ ਪਿੰਨ ਕੱਢਣੀ ਪੈਂਦੀ ਆ, ਫਿਰ ਉਹਨੂੰ ਬੰਦੇ ਨੂੰ ਫੜ ਕੇ ਖੜਾ ਰਹਿਣਾ ਪੈਂਦਾ। 5-7 ਮਿੰਟ ਇਹ 'ਚ ਵੇਸਟ ਹੁੰਦੇ ਨੇ। ਉਸ ਤੋਂ ਵਧੀਆ ਆਪਾਂ ਆਹ ਕਰਦੇ ਆ ਕੰਮ।
ਲਓ ਜੀ, ਕਰੋ ਚੈੱਕ, ਆ ਗਈ ਫਿੱਟ ਇੱਥੇ। ਹੁਣ ਇਹਨੂੰ ਖੋਲ ਕੇ ਆਰਾਮ ਨਾਲ ਬੰਦਾ ਛੇਤੀ ਪਾ ਲਿਆ ਕਰੂਗਾ, ਨਹੀਂ ਉਹ ਤਾਂ ਟਾਈਮ ਬਹੁਤ ਲੱਗਦਾ ਜੀ।
ਡੰਡੇ ਨਾਲੇ ਕਰਦੇ।
ਲਓ ਜੀ, ਕਹਿੰਦੇ ਸੱਪ ਆ ਗਿਆ, ਦੇਖਦੇ ਆ ਹੁਣ ਸੱਪ। ਮਾਰ ਲੇਗਾ ਟੇਕੇ ਡੰਡੇ ਨਾਲ?
ਇਹੀ ਗੱਲ ਫੜਿਆ ਤਾਂ।
ਲਓ ਜੀ, ਲਾਈਵ ਆਪਰੇਸ਼ਨ ਚੱਲ ਪਿਆ।
ਜੇ ਨਿਕਲੂਗਾ ਉਧਰ ਵੜੂਗਾ ਨਾ।
ਮੇਰੇ ਕੰਨੀ ਨਾ ਭੱਜਿਆ ਆਈ।
ਪਰਾਂ ਨੂੰ ਹੋ ਜਾ।
ਕਿੱਥੇ ਆ?
ਦੇਖਾਂ ਤਾਂ ਦਈਏ
ਛੋਟਾ ਹੀ ਆ, ਉਹਦੇ ਥੱਲੇ ਹੀ ਹੈ। ਪਿੱਛੇ ਕਰੰਟ ਨਾਲ ਨਾ ਲੱਗ ਜੀ।
ਇੱਧਰ ਆ ਜਾ, ਇੱਧਰ ਆ, ਪਿੱਛੇ ਹੋ ਗਏ।
ਹੈਗਾ ਹੈਗਾ, ਮੈਂ ਦੇਖ ਰਿਹਾ, ਦੇਖ।
ਹੈਗਾ ਤਾਂ ਹੈਗੀ ਆ, ਹੋਰ ਹੁਣ ਕੀ ਝੂਠ ਬੋਲ ਰਿਹਾ ਮੈਂ?
ਨਾ ਨਾ, ਝੂਠ ਵਾਲੀ ਨਹੀਂ, ਮੈਂ ਦੇਖ।
ਮਾਗਰ ਨਾ ਮਾਂ ਲੱਗ ਜੀ।
ਨਾ ਨਾ ਨਾ।
ਜਾਂ ਤੂੰ ਹੋ ਜਾ ਨਾਲ, ਉਹ ਡਰਿਆ ਖੜਾ।
ਮੈਂ ਹੁਣ ਭੈਣ ਦੀ ਕੀ ਕਰੂੰ ਇਹਦਾ?
ਕੰਪਰੈਸਰ ਖਿੱਚ ਲੈ।
ਉਹ ਉੱਥੇ ਜੇ ਮੂੰਹ ਤੀ।
ਇਧਰ ਰੱਸਾ ਪਾ, ਕੰਪਰੈਸਰ ਅਸੀਂ ਖਿੱਚਦੇ ਆ ਯਾਰ ਇੱਧਰ ਨੂੰ।
ਖੜ ਜਾ, ਉਹ ਤੀ, ਉਹ ਤੀ ਮੂੰਹ, ਉਹ ਤੀ, ਉਹ ਤੀ।
ਉਹ ਨਿਕਲ।
ਉਹ ਆ ਗਿਆ।
ਆ ਚਿਸ਼ੋ ਸ਼ੋ ਵੇ ਜੀ ਕਰੇ।
ਮਾਰ ਮਾਰ ਮੂੰਹ ਤੇ, ਹਜੇ ਕਿੱਥੇ ਮਰ ਗਿਆ ਇਹ? ਮੂੰਹ ਤੇ, ਮੂੰਹ ਤੇ ਮਾਰਤਾ।
ਓਏ।
ਓਏ ਮੂੰਹ ਤੇ ਮਾਰ।
ਇਹਨੂੰ ਵੀਡੀਓ ਬਣਾਉਣ ਤਾਂ ਦੇ ਲੋ, ਬਣਾ ਲਓ।
ਚੱਲ ਚੱਲ, ਬਸ ਨੱਪਦੇ ਹੁਣ।
ਇਹਦੀ ਦਿੱਕ ਜਾਨ ਹੀ ਨਹੀਂ ਹੈਗਾ ਕਿ ਕਿਤੇ ਕੁਛ ਕਰ ਲਾਂਗੇ। ਅੱਛਾ, ਇਹ ਗੱਲ ਸੀ।
ਲਓ ਜੀ, ਕੋਠਿਆਂ ਕੋਠਿਆਂ ਗੌਰ ਨਾਲ ਵੜਿਆ ਕਰੋ। ਆਹ ਸੱਪ ਹੈ ਤਾਂ ਛੋਟਾ ਹੀ ਸੀ,
ਨੁਕਸਾਨ ਵੱਡਾ ਕਰ ਸਕਦਾ ਇਹ।
ਨੁਕਸਾਨ ਇਹ ਵੱਡਾ ਕਰ ਸਕਦਾ। ਦੇਖੋ ਕਿਹੜੀ ਪ੍ਰਜਾਤੀ ਹੈ ਇਹ।
ਪਰ ਜੋਤੇ ਤਾਂ ਕਾਲਾ ਨਾਕ ਦਾ ਦੇ।
ਕਾਲਾ ਨਾਗ ਦਾ ਕਿੱਥੇ? ਆਹ ਦੇਖ, ਖਾਧਾ ਹੋਇਆ ਕੁਛ ਇਹਦਾ।
ਕੁਛ ਨਹੀਂ ਵਿਚਾਰੇ ਖਾਦੇ ਨੇ, ਸੱਤੇ ਖਾਏ ਨੇ ਤਾਂ।
ਲਓ ਜੀ, ਅੱਜ ਕੰਮ ਡਨ ਕਰ ਦੇਣਾ ਪੂਰਾ, ਬਾਅਦ ਚ ਇਹਦੀ ਟੈਸਟਿੰਗ ਕਰਕੇ ਦੇਖਾਂਗੇ। ਦਿਖਾਉਣੇ ਆ ਤੁਹਾਨੂੰ, ਵੀਡੀਓ 'ਚ ਬਣੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਲਓ ਜੀ, ਬੰਦੇ ਮੰਗਣ ਲੱਗੇ ਚਾਹ, ਸੋ ਉਹਨਾਂ ਨੂੰ ਚਾਹ ਬਣਾ ਕੇ ਦੇ ਦਈਏ। ਲਓ ਜੀ, ਰਿਪੇਅਰ ਹੋ ਗਈ ਓਕੇ। ਹੁਣ ਚਲਾ ਕੇ ਦੇਖਦੇ ਆ, ਚੱਲੂਗਾ।
ਅੱਛਾ, ਗੇਅਰ ਵਾਲਾ ਤੇਲ ਰਹਿ ਗਿਆ ਹਨਾ, ਦੇਖ। ਇਹ ਤਾਂ ਚਲੋ ਟਾਈਮ ਦੀ ਲਿਆ ਕੇ ਪਾਵਾਂਗੇ। ਇੰਨਾ ਟਾਈਟ ਹੋ ਗਿਆ ਇਹ।
ਜਾ ਪੈ ਗਿਆ।
ਥੱਲੇ ਕਰ ਥੱਲੇ।
ਕਿਹਾ ਨਾ ਦੇ।
ਸਲੂਨ ਤੇਰਾ ਧਿਆਨ ਬਿਹਾਰ ਚ ਹੈ ਹੁਣ।
ਐ ਗੱਲ ਨਾ।
ਹੋਰ ਗੱਲ ਕਿਵੇਂ ਕਰੀਏ?
ਉੱਤੇ ਬੈਠ ਤੂੰ ਟਰੈਕਟਰ ਤੇ, ਇਹਨੂੰ ਸਟਾਰਟ ਕਰ, ਫੇਰ ਕਰਾਂਗੇ ਗੱਲ।
ਕੈਬ ਕੀ ਕਰਾਂ?
ਸਟਾਰਟ ਕਰਕੇ ਲਿਫਟ ਚੱਕ ਇਹਦੀ ਪੂਰੀ।
ਲਓ ਜੀ, ਕਰਦੇ ਆ ਹੁਣ ਟੈਸਟਿੰਗ। ਵਾਹਣ ਖਾਲੀ ਨਹੀਂ ਸੀ, ਇਹ ਚ ਸਰੋਂ ਦਾ ਸਿੱਟਾ ਜਿਹਾ ਦਿੱਤਾ ਸੀ, ਗੜਦੱਬ ਜੀ ਜ਼ਿਆਦਾ ਹੋ ਗਈ। ਅਸੀਂ ਕਿਹਾ ਵੀ ਚੱਲ ਇੱਥੇ ਚੈੱਕ ਕਰ ਲੈਣੇ। ਚੈਨ ਦੇਖੀ, ਚੈਨ ਸਹੀ ਆ। ਲਓ ਜੀ, ਡਿਸਕਾਂ ਤਾਂ ਚੱਲ ਪਈਆਂ ਸਾਰੀਆਂ। ਬਹੁਤ ਓਕੇ ਆ। ਪੂਰੀ ਸਫਾਈ ਚੈੱਕ ਕਰੋ, ਐਨ ਵਧੀਆ ਚੱਲ ਰਿਹਾ। ਪਰ ਇਹਦੇ ਵੀ ਅੱਗੇ ਬੋਰੀ ਵੇਟ ਹੋਰ ਰੱਖਣਾ ਪਊਗਾ। ਹਾਲੈਂਡ ਦੀ ਆਹੀ ਦਿੱਕਤ ਹੈ, ਲਿੰਕਾਂ ਲੰਬੀਆਂ ਕਰਕੇ ਬਹੁਤ ਚੱਕਰ ਪੈਂਦਾ। ਉਹ ਕਿਹੜੇ ਗੇਅਰ 'ਚ ਹੈ? ਚੌਥਾ ਲੋ, ਚੌਥੇ ਲੋ 'ਚ। ਪਹਿਲੇ ਮੀਡੀਅਮ 'ਚ ਚੱਲ ਰਿਹਾ ਜੀ। ਕਰੋ ਸਫਾਈ ਚੈੱਕ।
ਗਿੱਲੇ ਕਰਕੇ ਆ।
ਫਿਰ ਇਹਦਾ ਗਾਹਾਂ ਵਾਹਣ ਵੀ ਗਿੱਲਾ ਹੋਇਆ ਕਰੂ।
ਪਰਲੀਆਂ ਜਾਮ ਨੇ ਦੋ ਥੋੜ੍ਹੀਆਂ ਜਿਹੀਆਂ ਹਨਾ। ਚੌਥਾ ਲੋ ਲਾ। ਬਸ ਇਹੀ ਚੱਲ ਰਿਹਾ। ਲਓ ਜੀ, ਚੱਕਰ ਸਾਨੂੰ ਥੋੜ੍ਹੇ ਜਿਹੇ ਘੱਟ ਲੱਗੇ। ਚੱਕਰਾਂ ਦੀ ਸੈਟਿੰਗ ਇੱਥੋਂ ਗਰਾਰੀਆਂ ਦੀ ਹੁੰਦੀ ਹੈ। ਗੇਅਰ ਬਾਕਸ ਆਪਣਾ ਖੋਲ੍ਹ ਕੇ ਜੋ ਗਰਾਰੀਆਂ ਦਿਖਾਉਣੇ ਆ ਤੁਹਾਨੂੰ ਵੀ ਕਿਵੇਂ ਸੈਟਿੰਗ ਹੋਊਗੀ।
14, 15, 16। 16, ਇਹ 19 ਹੋਊ, 19 ਹੋਊ ਇਹ।
16, ਦੂਜੀਆਂ ਇਸ ਤਾਂ 19 ਹੋਣੀ। ਹਾਂ।
1, 2, 3, 5, 12, 13, 14, 15, 16, 17, 18, 19, ਹਾਂ।
ਬਸ ਇਹਨਾਂ ਦੀ ਅਦਲਾ ਬਦਲੀ ਕਰ।
ਉਹ ਤਾਂ ਕਰ।
ਕੀ ਕਰੀਏ? ਲੋ ਜੀ, ਹਾਲੈਂਡ ਦੇ 19 17 ਦੀ।
ਇੱਧਰਲੇ ਪਾਸੇ 19 ਦੀ ਹੁੰਦੀ, ਕਿੱਧਰਲੇ ਪਾਸੇ?
ਬਸ ਇਹਨਾਂ ਨੂੰ ਬਦਲ ਦੇ।
ਬਦਲ ਕੇ ਕੀ ਪਤਾ ਅਗਲੇ ਦੀਆਂ ਪਹਿਲਾਂ ਹੀ ਬਦਲੀਆਂ ਹੋਣ।
ਨਾ ਨਾ, ਚੱਕਰਾਂ ਦਾ ਆਪਾਂ ਨੂੰ ਪਤਾ ਲੱਗੂਗਾ। ਮੈਂ ਉਹਦੇ ਹੀ ਬਦਲੀ ਦੇ ਸ਼ਕਤੀਮਾਨ ਦੀ।
ਪਤਾ ਤਾਂ।
ਲੋ ਜੀ, ਹੁਣ ਗਰਾਰੀਆਂ ਬਦਲ ਕੇ ਚਲਾਇਆ। ਆਹ ਗੇੜੇ ਦਾ ਫਰਕ ਆ ਤੇ ਇੱਧਰ ਆਹ ਦੇਖਿਓ। ਇਸ ਤੋਂ ਬਾਅਦ ਕਰਚਿਆਂ 'ਚ ਵੀ ਚਲਾ ਕੇ ਦੇਖਦੇ ਆ। ਚੱਕਰਾਂ ਦਾ ਫਰਕ ਪੈ ਤਾਂ ਗਿਆ, ਪਹਿਲਾਂ ਥੋੜ੍ਹਾ ਜਿਹਾ ਘੱਟ ਘੁੰਮ ਰਿਹਾ ਸੀ।
ਲਓ ਜੀ, ਕਰਚਾ ਜਿਹਾ ਹੁਣ ਚੈੱਕ ਕਰਕੇ ਦੇਖਦੇ ਆ ਸਫਾਈ ਆਊ ਕਿ ਨਹੀਂ। ਗਰਾਰੀਆਂ ਬਦਲੀਆਂ। ਚੌਥੇ ਲੋ ਚ ਪਾ ਲਾ, ਤੀਏ ਚ ਪਾ ਲਾ। ਅੱਜ ਹੀ ਦੁਪਹਿਰੇ ਜੀਰੀ ਵੱਢੀ ਆ। ਓਕੇ ਆ, ਓਕੇ ਆ, ਬਸ ਫਿਰ। ਲਓ ਜੀ, ਆਪਾਂ ਘਰੇ ਪਹੁੰਚ ਗਏ, ਝੋਟਾ ਲਾਤਾ ਸ਼ੈੱਡ ਥੱਲੇ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।